ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ ਸਿਰ ਤੇ। ਅੱਜ ਸੁਣਾਉਂਦੇ ਆਪਾਂ ਭੈਣਾਂ ਦੀ ਪਿੰਡਾਂ ਵਾਲੀਆਂ ਦੀ ਗੱਲ ਵੀ ਕੀ ਭੈਣਾਂ ਦੇ ਪਿੰਡਾਂ ਵਾਲੀਆਂ ਦੇ ਖਰਚੇ ਨੇ, ਹਨਾ, ਤੇ ਕੀ ਭੈਣਾਂ ਖਰਚੇ ਕਰਦੀਆਂ ਨੇ, ਹਨਾ। ਸਾਰੇ ਮੇਰੇ ਜਿੰਨੀਆਂ ਮੇਰੀਆਂ ਭੈਣਾਂ ਤੇ ਮੇਰੇ ਵੀਰ ਵੀਡੀਓ ਦੇਖਦੇ ਹੁੰਦੇ ਨੇ, ਸਾਰੇ ਲਾਇਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਸਾਰੀ ਵੀਡੀਓ ਦੇਖਿਆ ਕਰੋ, ਪਿੱਛੋਂ ਉਹ ਨਾ ਕਰਿਆ ਕਰੋ। ਚਲੋ ਹੁਣ ਆਪਾਂ ਨਾ ਭੈਣਾਂ ਦੇ ਖਰਚੇ ਦੀ ਗੱਲ ਕਰਦੇ ਹਾਂ ਵੀ ਪਿੰਡਾਂ ਵਾਲੀਆਂ ਭੈਣਾਂ ਦਾ ਸਾਡਾ ਕੀ ਖਰਚਾ ਹੈਗਾ। ਦੇਖੋ ਨਾ, ਇੰਨਾ ਮਹਿੰਗਾਈ ਦਾ ਯੁੱਗ ਜ਼ਿਆਦਾ ਹੋਇਆ ਪਿਆ, ਜਿੰਨਾ ਵੀ ਕਹਿ ਦੋ ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ, ਹਨਾ। ਹਰ ਇੱਕ ਚੀਜ਼ ਦੀ ਮਹਿੰਗਾਈ ਅੱਜ ਕੱਲ੍ਹ। ਅਤੇ ਭੈਣਾਂ ਦਾ ਪਿੰਡਾਂ ਵਾਲੀਆਂ ਦਾ ਕੀ ਖਰਚਾ, ਦੇਖੋ ਨਾ, ਭੈਣਾਂ ਪਿੰਡਾਂ ਵਾਲੀਆਂ ਨਾ ਪੰਜ ਸੌ ਸਿਰੇ ਤੋਂ ਸੂਟ ਮਾ ਜਮਾਂ ਵੀ ਸਿਰੇ ਦਾ ਸੂਟ ਹੁੰਦਾ ਜਿਹੜਾ ਪੰਜ ਸੌ ਦਾ, ਪੰਜ ਸੌ ਦਾ ਭੈਣ ਸੂਟ ਪਾ ਸਕਦੀ ਆ ਘਰੇ। ਪੰਜ ਸੌ ਤੋਂ ਘਰੇ ਅੱਜ ਸਾਡੇ ਪਿੰਡਾਂ 'ਚ ਪੰਜ ਸੌ ਤੋਂ ਵੱਧ ਕਿਸੇ ਦੇ ਸੂਟ ਨਹੀਂ ਹੁੰਦਾ ਭੈਣ ਦੇ। ਪੰਜ ਸੌ ਦਾ ਨਾ ਹਾਨੀ ਸਾਰ ਨੂੰ ਪਾਉਂਦੀਆਂ ਨੇ ਜਦੋਂ ਜਮੀ ਨਹੀਂ ਉਹ ਹੁੰਦਾ। ਸਾਡੇ ਪਿੰਡਾਂ 'ਚ ਪਤਾ ਜਦੋਂ ਅਸੀਂ ਭੈਣਾਂ ਕੱਪੜੇ ਲੈਣ ਜਾਂਦੇ ਹਾਂ, ਹੈ ਨਾ, ਦੁਕਾਨਦਾਰ ਨੂੰ ਕੀ ਕਹਿੰਦੇ ਆ ਵੀ ਵੀਰੇ ਸਾਨੂੰ ਦੋ ਢਾਈ ਸੌ ਵਾਲਾ ਸੂਟ ਦਿਖਾਓ, ਹੈ ਨਾ। ਭੈਣਾਂ ਨੂੰ ਐਂ ਲੱਗਦਾ ਵੀ ਜੇ ਦੋ ਸੌ ਦਾ ਸੂਟ ਮਿਲ ਜੇ ਅਸੀਂ ਉਹ ਪਾ ਲਈਏ। ਚਲੋ ਵੱਧ ਤੋਂ ਵੱਧ ਪੰਜ ਪੰਜ ਸੌ ਤੋਂ ਤਾਂ ਨਹੀਂ ਸਾਡੇ ਪਿੰਡਾਂ ਵਾਲੀਆਂ ਟੱਪਦੀਆਂ ਵੀ ਸੂਟ ਨੂੰ। ਪੰਜ ਸੌ ਦਾ ਸੂਟ ਪੰਜ ਸੌ ਤੱਕ ਪਾ ਸਕਦੀਆਂ ਵੱਧ ਤੋਂ ਵੱਧ। ਪੰਜ ਸਾਡੇ ਪਿੰਡਾਂ ਵਾਲੀਆਂ ਭੈਣਾਂ ਨੇ ਨਾ ਦੋ ਸੌ ਤੋਂ ਸਟਾਰਟ ਪੰਜ ਸੌ ਤੱਕ, ਹੈ ਨਾ। ਵੀਰੇ ਦੇਖੋ ਭੈਣਾਂ ਅਤੇ ਵੀਰ ਵੀ ਕਿੰਨਾ ਨਾ ਭੈਣਾਂ ਆਪਣੀਆਂ ਆਪਦੇ ਘਰ ਲਈ ਕਿੰਨਾ ਉਹ ਕਰਦੀਆਂ ਨੇ। ਮੈਂ ਅਤੇ ਵੀ ਭੈਣਾਂ ਦਾ ਵਿੱਚੋਂ ਹੀ ਨਾਂ ਬਦਨਾਮ ਆ ਵੀ, ਹੈ ਨਾ, ਭੈਣਾਂ ਖਰਚੇ ਕਰਦੀਆਂ ਨੇ, ਭੈਣਾਂ ਖਰਚੇ ਨਹੀਂ ਵੀਰੇ, ਭੈਣੋ ਨਹੀਂ ਭੈਣਾਂ ਖਰਚੇ ਕਰਦੀਆਂ। ਭੈਣਾਂ ਜਿੱਥੋਂ ਤੱਕ ਖਰਚਾ ਘਟਾਉਂਦੀਆਂ ਨੇ ਉੱਥੋਂ ਤੱਕ ਜ਼ਰੂਰ ਘਟਾਉਂਦੀਆਂ ਨੇ। ਭੈਣਾਂ ਦੇ ਖਰਚੇ ਤਾਂ ਬਹੁਤ ਜ਼ਿਆਦਾ ਘੱਟ ਨੇ ਵੀਰੇ। ਅਤੇ ਆਪਾਂ ਅੱਜ ਤਾਂ ਵੀਡੀਓ ਬਣਾਉਂਦੇ ਆ ਇਹ, ਮੈਂ ਪੰਜ ਸੱਤ ਮਿੰਟਾਂ ਦੀ ਵੀਡੀਓ ਹੀ ਪਾਉਂਗੀ। ਅੱਗੇ ਮੈਂ ਬਲਾ ਲਾਈਵ ਆਉਂਦੀ, ਅੱਜ ਮੈਂ ਲਾਈਵ ਨਹੀਂ ਆਉਂਦੀ ਹੈਗੀ। ਹੁਣ ਮੈਂ ਨਾ ਇਸ ਟਾਈਮ ਹੀ ਵੀਡੀਓ ਬਣਾ ਕੇ ਥੋੜ੍ਹੀ ਜਿਹੀ ਪੰਜ ਸੱਤ ਮਿੰਟਾਂ ਦੀ ਵੀਡੀਓ ਪਾਇਆ ਕਰੂੰਗੀ। ਦੇਖੋ ਇਹਨਾਂ ਪਿੰਡਾਂ 'ਚ ਐਤਕੀ ਕਿੰਨੀ ਸਬਜ਼ੀ ਦੀ ਤੰਗੀ ਹੋਈ, ਕਿੰਨੀ ਸਬਜ਼ੀ ਤੰਗੀ ਹੋਈ, ਹੈ ਨਾ। ਸੌ ਰੁਪਈਏ ਤੋਂ ਘ ਘੱਟ ਕੋਈ ਸਬਜ਼ੀ ਨਹੀਂ ਆਉਂਦੀ ਸੀ, ਹੈ ਨਾ। ਉਹ ਵੀ ਨਹੀਂ, ਸਬਜ਼ੀ ਵੀ ਨਹੀਂ ਲੈ ਕੇ ਖਾਂਦੇ ਹੈਗੇ ਭੈਣਾਂ ਵੀ। ਚਲੋ ਐਂ ਵਿਚਾਰੀਆਂ ਦੇਖੋ ਰੱਜ ਕੇ ਢਿੱਡ ਨਹੀਂ ਭਰ ਸਕਦਾ ਕੋਈ ਬੰਦਾ। ਮਹਿੰਗਾਈ ਬਾਹਲੀ ਸਿਰੋਂ ਉੱਤੇ ਹੋਈ ਪਈ ਆ, ਬਾਹਲੀ ਜ਼ਿਆਦੇ। ਅਤੇ ਸਬਜ਼ੀ ਵੀ ਆਪਾਂ ਜਮਾਂ ਅਣਸਰਦੀ ਨੂੰ ਲੈਂਦੇ ਹਾਂ ਜਦੋਂ ਨਾ ਸਰਦਾ ਨਹੀਂ ਹੈਗਾ।
ਪਿੰਡਾਂ 'ਚ ਸਾਡੇ ਜਿਵੇਂ ਸਬਜ਼ੀਆਂ ਸੁਬਜ਼ੀਆਂ ਤਾਂ ਕਿਹੜੀਆਂ ਇੱਕ ਦਿਨ ਲੈਂਦੇ ਹਾਂ, ਤੀਜੇ ਚੌਥੇ ਦਿਨ ਕਦੇ ਮੂੰਗੀ ਮੂੰਗੀ ਕਰ ਲਈ। ਆਹ ਦੇਖੋ, ਹੁਣ ਵੀ ਹੁਣ ਵੀ ਨਹੀਂ ਹੈਗੀਆਂ ਸਬਜ਼ੀਆਂ, ਹੁਣ ਵੀ ਬਹੁਤ ਰੇਟ ਚੱਕਿਆ ਪਿਆ। ਅਸੀਂ ਤਾਂ ਬਈ ਆਲੂ ਕਰੀ ਜਾਂਦੇ, ਆਲੂ, ਸਬਜ਼ੀ ਅਸੀਂ ਵੀ ਨਹੀਂ ਕਰਦੇ ਹੈਗੇ। ਸਬਜ਼ੀ 'ਤੇ ਵੀ ਐਂ ਲੱਗਦਾ ਭੈਣਾਂ ਨੂੰ ਵੀ ਸੌ ਰੁਪਈਆ ਲੱਗੂ, ਹੈ ਨਾ। ਮੈਂ ਦੇਖੀਆਂ ਨੇ ਭੈਣਾਂ ਸਾਰੀਆਂ ਅਤੇ ਘਰ ਘਰ ਦੀ ਕਹਾਣੀ ਹੈ ਇਹ, ਕੋਈ ਇੱਕ ਘਰ ਦੀ ਨਹੀਂ ਹੈਗੀ। ਭੈਣਾਂ ਬਿਲਕਦੀਆਂ ਨੇ ਵਿਚਾਰੀਆਂ, ਹੈ ਨਾ, ਸੌ ਰੁਪਈਏ ਸਬਜ਼ੀ ਹੈ, ਸੌ ਦੀ ਦਿੰਦੇ ਨੇ, ਹੈ ਇੱਕ ਸੌ ਵੀਹ ਰੁਪਈਏ ਕਿੱਲੋ, ਉਹ ਕਿਵੇਂ ਢਿੱਡ ਭਰੀਏ? ਇਹ ਚੀਜ਼ਾਂ ਨੇ ਵੀਰੇ, ਮਹਿੰਗਾਈ ਦਾ ਯੁੱਗ ਆ, ਹੈ ਨਾ, ਕਿਸੇ ਪਾਸੇ ਰੁਪਈਆ ਬਣਦਾ ਨਹੀਂ ਹੈਗਾ, ਖਰਚੇ ਨੇ ਊਤ ਦੀ, ਹੈ ਨਾ। ਜਦੋਂ ਆਪਾਂ ਢਿੱਡ ਵੀ ਨਾ, ਹੈ ਨਾ, ਭਰਿਆ, ਬੰਦਾ ਕਮਾਉਂਦੀ ਕਾਹਦੀ ਖਾਤਰ ਆ? ਢਿੱਡ ਭਰ ਕੇ ਵੀ ਵਿਚਾਰੇ ਕੀ ਕਰਨਗੇ? ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ ਆ ਬਈ। ਸਬਜ਼ੀ ਤੋਂ ਵੀ ਆਪਾਂ ਇੱਕ ਟਾਈਮ ਪਾਸਾ ਵੱਟਦੇ ਹਾਂ ਵੀ, ਨਾਲੇ ਦੇਖੋ ਉਹ ਤਾਂ ਕੋਈ ਖਰਚਾ ਨਹੀਂ, ਉਹ ਤਾਂ ਆਪਾਂ ਢਿੱਡ ਭਰਨਾ ਗਾ। ਅਤੇ ਉਹ ਵੀ ਆਪਾਂ ਕਿੰਨਾ ਆਸ ਨਾਲ। ਨਹੀਂ ਵੀਰੇ, ਮੇਰੀ ਭੈਣਾਂ ਨਾ, ਭੈਣਾਂ ਖਰਚੇ ਨਹੀਂ ਕਰਦੀਆਂ ਹੈਗੀਆਂ, ਭੈਣਾਂ ਘਰ ਨੂੰ ਸੰਭਾਲ ਕੇ ਰੱਖਦੀਆਂ, ਜੋੜਦੀਆਂ ਭੈਣਾਂ ਵੀ ਸਾਡਾ ਇੱਥੋਂ ਵੀ ਖਰਚਾ ਬਚੇ, ਸਾਡਾ ਇੱਥੋਂ ਵੀ ਖਰਚਾ ਬਚੇ, ਹੈ ਨਾ, ਅਤੇ ਸਾਡੇ ਜਿੰਮੇ ਕਰਜ਼ਾ ਨਾ ਚੜ੍ਹ ਜੇ। ਇਹ ਚੀਜ਼ਾਂ ਨੇ ਭੈਣਾਂ 'ਚ ਬਈ, ਭੈਣਾਂ ਬਹੁਤ ਜ਼ਿਆਦਾ ਰੁਪਈਏ ਰੁਪਈਏ ਦੀ ਬੱਚਤ ਕਰਦੀਆਂ ਨੇ, ਬਹੁਤ ਖਰਚੇ ਘਟਾ ਕੇ ਰੱਖਦੀਆਂ ਨੇ। ਹਾਂ। ਮਹਿੰਗਾਈ ਬਹੁਤ ਜ਼ਿਆਦਾ ਵੀਰੇ, ਕਿਸੇ ਦਾ ਨਹੀਂ ਹੈ ਨਾ ਜੀਅ ਕਰਦਾ ਹੈਗਾ, ਸਭ ਨੂੰ ਜੀਅ ਕਰਦਾ ਹਰੀਆਂ ਸਬਜ਼ੀਆਂ ਖਾ ਕੇ ਪੈਣ ਨੂੰ। ਕਰੇ ਵੀ ਕੋਈ ਕੀ, ਮਹਿੰਗਾਈ ਸਿਰੋਂ ਦੀ ਹੋਈ ਪਈ ਆ, ਹਰ ਇੱਕ ਚੀਜ਼ ਦੀ ਮਹਿੰਗਾਈ ਆ, ਹਰ ਇੱਕ ਚੀਜ਼ ਦੀ ਮਹਿੰਗਾਈ ਆ। ਆਮਦਨ ਕਿਸੇ ਪਾਸੇ ਆਉਂਦੀ ਨਹੀਂ ਹੈਗੀ। ਆਮਦਨ ਹੁਣ ਜੱਟ ਜ਼ਿਮੀਂਦਾਰ ਦੀ ਤਾਂ ਦੇਖੋ ਛੇਵੇਂ ਮਹੀਨੇ ਫਸਲ ਆਉਂਦੀ ਆ, ਉਹ ਪਹਿਲਾਂ ਹੀ ਖਾਈ ਬੈਠਾ ਹੁੰਦਾ ਵਿਚਾਰਾ ਜੱਟ ਜ਼ਿਮੀਂਦਾਰ ਤਾਂ। ਵੀ ਕਿੰਨੇ ਖਰਚੇ ਨੇ ਦੇਖੋ ਰੇਹਾਂ ਸਪਰੇਹਾਂ ਦੇ ਹੋਰ। ਜੱਟ ਜ਼ਿਮੀਂਦਾਰ ਤਾਂ ਕਦੇ ਮੋਟਰ ਸੜ ਗਈ, ਕਦੇ ਤਾਰ ਮੱਚ ਗਈ, ਕਦੇ ਕੋਈ ਸੰਦ ਖੜ੍ਹ ਗਿਆ। ਜੱਟਾਂ ਜੱਟ ਜ਼ਿਮੀਂਦਾਰ ਦੇ ਬਈ ਬਹੁਤ ਜ਼ਿਆਦਾ ਖਰਚੇ ਆ। ਦੇਖੋ ਜ਼ਿਮੀਂਦਾਰ ਹੈ ਨਾ, ਹਰ ਇੱਕ ਉਸ ਦਾ ਢਿੱਡ ਭਰਦਾ ਗਾ, ਹਰ ਇੱਕ ਦਾ ਢਿੱਡ ਜ਼ਿਮੀਂਦਾਰ ਦੇ ਸਿਰ ਤੋਂ ਚੱਲਦਾ ਗਾ, ਹੈ ਨਾ। ਜ਼ਿਮੀਂਦਾਰ ਪਰ ਆਪਦਾ ਢਿੱਡ ਭਰ ਕੇ ਨਹੀਂ ਪੈਂਦਾ ਹੋਊਗਾ। ਜ਼ਿਮੀਂਦਾਰ ਦੇਖੋ ਸਬਜ਼ੀ ਪਿੱਛੇ ਸੌ ਰੁਪਈਏ ਦੀ ਪਿੱਛੇ ਕਿੰਨਾ ਐਂ ਲੱਗਦਾ ਵੀ ਨਾ ਚਲੋ ਜਿਵੇਂ ਸਰਦਾ ਆਪਾਂ ਉਵੇਂ ਖਾਂਦੇ ਹਾਂ ਰੋਟੀ ਵੀ, ਆਪਾਂ ਸਬਜ਼ੀ 'ਤੇ ਪੈਸੇ ਨਹੀਂ ਲਾਉਂਦੇ। ਜ਼ਿਮੀਂਦਾਰ ਆਪ ਭੁੱਖਾ ਰਹਿੰਦਾ ਗਾ, ਦੇਖੋ ਸਾਰੀ ਦੁਨੀਆ ਸੰਸਾਰ ਦੇ ਜ਼ਿਮੀਂਦਾਰ ਢਿੱਡ ਭਰਦਾ ਗਾ। ਅਤੇ ਨਹੀਂ ਵੀਰੇ, ਭੈਣਾਂ ਖਰਚੇ ਨਹੀਂ ਕਰਦੀਆਂ ਹੈਗੀਆਂ। ਵਿੱਚ ਕਹਿ ਦਿੰਦੇ ਨੇ ਭੈਣਾਂ ਤੁਹਾਡਾ ਖਰਚਾ ਬਾਹਲਾ, ਤੁਸੀਂ ਖਰਚਾ ਕਰਦੇ ਹੋ। ਕੋਈ ਖਰਚਾ ਨਹੀਂ ਕਰਦਾ, ਕੋਈ ਬਾਹਰ ਨਹੀਂ ਸਿੱਟ ਕੇ ਆਉਂਦਾ। ਅਤੇ ਜਿੰਨਾ ਕੁ ਆਪਾਂ ਨੂੰ ਲੋੜ ਆਪਾਂ ਉਨਾ ਕੁ ਵਰਤਦੇ ਹਾਂ, ਹੈ ਨਾ। ਅਤੇ ਸਬਜ਼ੀ ਨਹੀਂ ਬਣਾਉਂਦੀਆਂ ਭੈਣਾਂ ਦੇਖੋ ਕਦੇ ਵਿਚਾਰੀਆਂ ਮੇਰੇ ਵਰਗੀਆਂ। ਅਸੀਂ ਤਾਂ ਵੀਰੇ ਕਿਉਂ ਕਹੀਏ ਵੀ ਰੋਜ਼ ਸਬਜ਼ੀ ਬਣਾਉਂਦੇ ਹਾਂ, ਅਸੀਂ ਤਾਂ ਆਪ ਆਲੂ ਆਲੂ ਬਣਾਈ ਜਾਂਦੇ ਹਾਂ, ਇੰਨੀ ਮਹਿੰਗਾਈ ਹੋਈ ਪਈ ਆ, ਕੀ ਕਰੀਏ, ਹੈ ਨਾ। ਵੀ ਚਲੋ ਐਂ ਹੁੰਦਾ ਵੀ ਇੱਕ ਦਿਨ ਸਬਜ਼ੀ ਤੋਂ ਟਾਲ ਵੱਟਦਾ ਨੇ। ਇਹ ਆਲੂ ਕਿਹੜਾ ਸਸਤੇ ਨੇ, ਚਾਲੀ ਪੰਜਾਹ ਰੁਪਈਏ ਆਲੂ ਹੋ ਰਹੇ ਨੇ, ਹੈ ਨਾ।
ਬਈ ਮਹਿੰਗਾਈ ਦਾ ਬਹੁਤ ਜ਼ਿਆਦਾ ਯੁੱਗ ਆ, ਬਹੁਤ ਜ਼ਿਆਦਾ ਯੁੱਗ ਆ, ਹੈ ਨਾ। ਭੈਣਾਂ ਬਹੁਤ ਸਰਫਾ ਕਰਦੀਆਂ ਨੇ, ਬਹੁਤ ਜ਼ਿਆਦਾ ਸਰਫਾ ਕਰਦੀਆਂ। ਜਿੱਥੋਂ ਤੱਕ ਭੈਣਾਂ ਦਾ ਸਰਫਾ ਹੁੰਦਾ ਨਾ, ਭੈਣਾਂ ਉੱਥੋਂ ਤੱਕ ਹੀ ਬੱਚਤ ਕਰਦੀਆਂ ਨੇ, ਨਹੀਂ ਐਡੀਆਂ ਭੈਣਾਂ ਹੁੰਦੀਆਂ ਗੀਆਂ। ਪਿੰਡਾਂ 'ਚ ਤਾਂ ਸਾਡੇ ਖਾਸ ਕਰਕੇ ਵਿਚਾਰੀਆਂ ਦੋ ਦੋ ਢਾਈ ਢਾਈ ਸੌ ਤੋਂ ਵੱਧ ਸੂਟ ਨਹੀਂ ਪਾਉਂਦੀਆਂ। ਜਾ ਕੇ ਘਰ ਘਰ ਦੇਖ ਲਓ ਵੀ ਕਿਸੇ ਦੇ ਪੰਜ ਸੱਤ ਸੌ ਦਾ ਸੂਟ ਪਾਇਆ ਹੋਊਗਾ, ਹੈ ਨਾ। ਚਲੋ ਅੱਜ ਆਪਾਂ ਇੰਨੀਆਂ ਕੁ ਗੱਲਾਂ ਕਰਦੇ ਸੀ। ਅੱਜ ਮੇਰਾ ਹੈ ਨਹੀਂ ਸੀ ਵੀਡੀਓ ਬਣਾਉਣ ਦਾ ਕੋਈ ਇਰਾਦਾ, ਤੇ ਚੱਲ ਮੈਂ ਬਣਾ ਲਈ। ਮੈਂ ਕਿਹਾ ਬੈਠੀ ਬੈਠੀ ਆਪਾਂ ਭੈਣਾਂ ਭਾਈਆਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਜੇ ਵੀਡੀਓ ਵਧੀਆ ਲੱਗੀ, ਲਾਇਕ ਸ਼ੇਅਰ ਕਰ ਦਿਓ, ਸਬਸਕ੍ਰਾਈਬਰ ਕਰ ਦਿਓ। ਇੰਨੀ ਕਹਿੰਦੇ ਆਪਾਂ ਬਣਾ, ਕੱਲ੍ਹ ਨੂੰ ਲੈ ਕੇ ਆਉਂਦੇ ਆਪਾਂ ਹੋਰ ਕੋਈ ਬਲੌਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।